Welcome to the our YouTube channel Learning Lab for Study. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ EVS ਦੇ ਸੈਕਸ਼ਨ B ਦੇ ਦੋਨੋਂ ਟੌਪਿਕ Ecosystem ਤੇ Biodiversity। ਠੀਕ ਹੈ, ਵੀਡੀਓ ਜ਼ਿਆਦਾ ਨਾ ਲੈਂਥੀ ਹੋਵੇ, ਇਸ ਕਰਕੇ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਇਹਨਾਂ Punjabi Medium ਦੇ ਵਿੱਚ ਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਿੰਨੇ ਵੀ ਇੰਪੋਰਟੈਂਟ ਟੌਪਿਕ ਆ, ਐਜ਼ ਉਹਨਾਂ ਪੇਪਰ ਦੇ ਅਕੋਰਡਿੰਗ ਜੋ ਵੀ ਇੰਪੋਰਟੈਂਟ ਆ, ਉਹ ਸਾਰਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰ ਲਾਂਗੇ। ਤਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲੀ ਗੱਲ ਹੈ ਕਿ Ecosystem ਆਖਿਰਕਾਰ ਹੁੰਦਾ ਕੀ ਆ? ਠੀਕ ਹੈ, Ecosystem ਸ਼ਬਦ ਜਿਹੜਾ ਆ, ਸਭ ਤੋਂ ਪਹਿਲਾਂ ਏ ਜੀ ਟੈਂਜ਼ਲੀ ਨੇ 1935 ਦੇ ਵਿੱਚ ਦਿੱਤਾ ਸੀ। Ecosystem ਉਹ ਪ੍ਰਣਾਲੀ ਹੈ ਜਿਸ ਵਿੱਚ ਜੀਵਤ ਜੀਵ, ਬਾਇਓਟਿਕ ਕੰਪੋਨੈਂਟਸ, ਐਂਡ ਅਜੀਵਤ ਤੱਤ, ਅਬਾਇਓਟਿਕ ਕੰਪੋਨੈਂਟਸ ਜਿਹੜੇ ਨੇ, ਆਪਸ ਦੇ ਵਿੱਚ ਸੰਬੰਧ ਰੱਖਦੇ ਨੇ ਤੇ ਇੱਕ ਦੂਜੇ ਦੇ ਉੱਤੇ ਨਿਰਭਰ ਹੁੰਦੇ ਨੇ। ਠੀਕ ਹੈ, ਉਸ ਨੂੰ ਕੀ ਬੋਲਿਆ ਜਾਂਦਾ? Ecosystem. Ecosystem ਕੀ ਆ? ਇੱਕ ਪ੍ਰਣਾਲੀ ਆ ਜਿਸ ਦੇ ਵਿੱਚ ਕੀ ਆ, ਜੀਵਤ ਅਤੇ ਅਜੀਵਿਤ ਤੱਤ ਜਿਹੜੇ ਨੇ, ਉਹ ਆਪਸ ਦੇ ਵਿੱਚ ਸੰਬੰਧ ਰੱਖਦੇ ਨੇ ਤੇ ਇੱਕ ਦੂਜੇ ਦੇ ਉੱਤੇ ਨਿਰਭਰ ਕਰਦੇ ਨੇ। ਕਿਵੇਂ ਨਿਰਭਰਤਾ ਕਰਦੇ ਨੇ ਇੱਕ ਦੂਜੇ ਦੇ ਉੱਤੇ, ਉਹ ਜਿਹੜਾ ਆ ਇਸ ਟੌਪਿਕ ਦੇ ਵਿੱਚ ਸਟੱਡੀ ਕੀਤਾ ਜਾਂਦਾ ਆ। ਉਦਾਹਰਨ ਦੇ ਲਈ ਇੱਕ ਜੰਗਲ, ਇੱਕ ਤਲਾਬ, ਇੱਕ ਖੇਤ, ਇੱਥੋਂ ਤੱਕ ਕਿ ਇੱਕ ਛੋਟੀ ਗਮਲੇ ਦੀ ਮਿੱਟੀ ਵੀ ਜਿਹੜੀ ਆ, ਇੱਕ ਛੋਟਾ Ecosystem ਜਿਹੜਾ ਆ ਉਹ ਬਣਾਉਂਦੀ ਆ। ਠੀਕ ਹੈ, ਇਹਦੀ definition ਦਿੱਤੀ ਜਾਂਦੀ ਹੈ ਕਿ ecosystem is the natural unit consisting of the living organism and a non living components interacting together to produce a balanced system। ਯਾਨੀ ਕਿ ਪ੍ਰਸਥਿਤਿਕ ਤੰਤਰ ਉਹ ਕੁਦਰਤੀ ਇਕਾਈ ਹੈ ਜਿਸ ਵਿੱਚ ਜੀਵਿਤ ਅਤੇ ਅਜੀਵਿਤ ਤੱਤ ਜਿਹੜੇ ਨੇ, ਆਪਸ ਦੇ ਵਿੱਚ ਕਿਰਿਆ ਕਰਦੇ ਨੇ ਅਤੇ ਸੰਤੁਲਨ ਜਿਹੜਾ ਆ ਉਹ ਬਣਾਉਂਦੇ ਨੇ। ਸਟਰਕਚਰ ਕੀ ਰਹਿੰਦਾ ਆ Ecosystem ਦਾ? Ecosystem ਦੋ ਹਿੱਸਿਆਂ ਦੇ ਵਿੱਚ ਵੰਡੀ ਹੁੰਦੀ ਹੈ, ਅਬਾਇਓਟਿਕ ਅਤੇ ਬਾਇਓਟਿਕ। ਠੀਕ ਹੈ, ਬਾਇਓਟਿਕ ਮਤਲਬ ਕਿ ਜੀਵ ਜਿਹੜੇ ਜਿੰਦੇ ਨੇ ਤੇ ਅਬਾਇਓਟਿਕ ਮਤਲਬ ਜਿਹੜੇ ਅਜੀਵ ਨੇ। ਇਹ ਉਹ ਤੱਤ ਹੁੰਦੇ ਨੇ ਜੋ ਜੀਵਿਤ ਨਹੀਂ ਹਨ ਪਰ ਜੀਵਾਂ ਦੀ ਜ਼ਿੰਦਗੀ ਲਈ ਜ਼ਰੂਰੀ ਨੇ, ਜਿਵੇਂ ਹਵਾ, ਪਾਣੀ, ਮਿੱਟੀ, ਤਾਪਮਾਨ, ਧੁੱਪ ਤੇ ਖਣਿਜ ਲਵਣ। ਠੀਕ ਆ, ਇਹ ਕਿਹੜੇ ਹੁੰਦੇ ਨੇ? ਅਜੀਵਿਤ ਤੱਤ ਹੁੰਦੇ ਨੇ। ਠੀਕ ਹੈ, ਜੀਵਿਤ ਤੱਤ ਮੀਨਸ ਉਹ ਜੀਵ ਹਨ ਜੋ ਜੀਵਨ ਚੱਕਰ ਦੇ ਵਿੱਚ ਸ਼ਾਮਲ ਹੁੰਦੇ ਨੇ। ਲਾਈਕ ਕੀ ਨੇ ਇਹਦੇ ਵਿੱਚ? ਪ੍ਰੋਡਿਊਸਰ, ਪੌਦੇ ਜੋ ਸੂਰਜ ਦੀ ਰੋਸ਼ਨੀ ਦੇ ਨਾਲ ਫੋਟੋਸਿੰਥੇਸਿਸ ਕਰਕੇ ਭੋਜਨ ਜਿਹੜਾ ਬਣਾਉਂਦੇ ਨੇ। ਠੀਕ ਹੈ, ਅਗਲਾ ਆ ਕੰਜ਼ਿਊਮਰਸ, ਜਾਨਵਰ ਜੋ ਪੌਦਿਆਂ ਜਾਂ ਹੋਰ ਜਾਨਵਰਾਂ ਦੇ ਉੱਤੇ ਨਿਰਭਰ ਕਰਦੇ ਨੇ। ਪ੍ਰਾਇਮਰੀ ਕੰਜ਼ਿਊਮਰਸ ਹੁੰਦੇ ਨੇ, ਸੈਕੰਡਰੀ ਕੰਜ਼ਿਊਮਰਸ ਹੁੰਦੇ ਨੇ ਐਂਡ ਆ ਟੈਰੀਟਰੀ ਕੰਜ਼ਿਊਮਰ ਹੁੰਦੇ ਨੇ। ਕੰਜ਼ਿਊਮਰ ਦੇ ਵਿੱਚ ਆਂਦਾ, ਇੱਕ ਹੁੰਦੇ ਨੇ ਪ੍ਰੋਡਿਊਸਰ, ਇੱਕ ਹੁੰਦੇ ਨੇ ਕੰਜ਼ਿਊਮਰ।
ਠੀਕ ਹੈ। ਪੌਦੇ ਜੋ ਰੋਸ਼ਨੀ, ਸੂਰਜ ਦੀ ਰੋਸ਼ਨੀ ਦੇ ਨਾਲ ਫੋਟੋਸਿੰਥੇਸਿਸ ਕਰਕੇ ਜਿਹੜਾ ਆ ਪ੍ਰੋਸੈਸ ਹੁੰਦਾ ਆ, ਉਸ ਦੇ ਰਾਹੀਂ, ਫੋਟੋਸਿੰਥੇਸਿਸ ਦੇ ਰਾਹੀਂ ਜਿਹੜਾ ਆਪਣਾ ਭੋਜਨ ਤਿਆਰ ਕਰਦੇ ਨੇ। ਜਿਹੜੇ ਕੰਜ਼ਿਊਮਰ ਹੁੰਦੇ ਨੇ, ਯਾਨੀ ਕਿ ਇਹਦੇ ਵਿੱਚ ਉਹ ਜਾਨਵਰ ਆਉਂਦੇ ਨੇ ਜੋ ਪੌਦਿਆਂ ਤੇ ਜਾਂ ਹੋਰ ਜਾਨਵਰਾਂ ਦੇ ਉੱਤੇ, ਯਾਨੀ ਕਿ ਮਾਸ ਮੱਛੀ ਵਾਲੇ ਜਿਹੜੇ ਨੇ ਉਹ ਜਾਨਵਰ ਹੁੰਦੇ ਨੇ। ਇਸ ਦੇ ਵਿੱਚ ਸਭ ਤੋਂ ਪਹਿਲੇ ਆਉਂਦਾ ਪ੍ਰਾਇਮਰੀ, ਜਿਵੇਂ ਗਾਂ, ਬੱਕਰੀ, ਖਰਗੋਸ਼। ਸੈਕੰਡਰੀ ਕੰਜ਼ਿਊਮਰ ਹੁੰਦੇ ਨੇ ਬਿੱਲੀ ਤੇ ਕੁੱਤਾ, ਤੇ ਟੈਰੀਟਰੀ ਕੰਜ਼ਿਊਮਰ ਹੁੰਦੇ ਨੇ ਸ਼ੇਰ ਤੇ ਬਾਜ਼। ਡੀਕੰਪੋਜ਼ਰਸ ਹੁੰਦੇ ਨੇ, ਠੀਕ ਹੈ। ਇਹਦੇ ਆ ਬਾਇਓਟਿਕ ਜਿਹੜੇ ਹੁੰਦੇ ਨੇ, ਜੀਵਕ ਤੱਤ ਹੁੰਦੇ ਨੇ, ਇਹਨਾਂ ਦੀਆਂ ਜਿਹੜੀਆਂ ਨੇ ਉਹ ਤਿੰਨ ਟਾਈਪਸ ਹੁੰਦੀਆਂ ਨੇ, ਪ੍ਰੋਡਿਊਸਰ, ਕੰਜ਼ਿਊਮਰ ਤੇ ਡੀਕੰਪੋਜ਼ਰ, ਠੀਕ ਹੈ। ਬੈਕਟੀਰੀਆ ਤੇ ਫੰਗਸ ਜੋ ਮਰੇ ਹੋਏ ਪੌਦਿਆਂ ਤੇ ਜਾਨਵਰਾਂ ਨੂੰ ਵਿਘਟਿਤ ਕਰਦੇ ਹਨ ਅਤੇ ਪੋਸ਼ਕ ਤੱਤਾਂ ਨੂੰ ਜਿਹੜਾ ਹੈ ਉਹ ਮਿੱਟੀ ਦੇ ਵਿੱਚ ਮਿਲਾਉਂਦੇ ਨੇ। ਫੰਕਸ਼ਨਸ ਆਫ ਅ ਈਕੋਸਿਸਟਮ ਦੀ ਜੇਕਰ ਗੱਲ ਕੀਤੀ ਜਾਵੇ ਤੇ ਈਕੋਸਿਸਟਮ ਕੁਝ ਮੁੱਖ ਕਾਰਜ ਕਰਦਾ ਹੈ। ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਆਉਂਦੇ ਨੇ? Energy flow, nutrient cycle, decomposition, ecological succession ਤੇ food chain and a food web in formation, ਠੀਕ ਹੈ। Producer, consumer and a decomposer. Producer ਪੌਦੇ ਅਤੇ ਕੁਝ ਅਲਗੀ ਸੂਰਜ ਦੀ ਐਨਰਜੀ ਦੇ ਨਾਲ ਆਪਣਾ ਭੋਜਨ ਜਿਹੜਾ ਹੈ ਖੁਦ ਬਣਾਉਂਦੇ ਨੇ। ਕੰਜ਼ਿਊਮਰ ਜਿਹੜੇ ਦੂਜਿਆਂ ਜਾਨਵਰਾਂ ਦੇ ਉੱਤੇ ਨਿਰਭਰ ਕਰਦੇ ਨੇ, ਤੇ ਡੀਕੰਪੋਜ਼ਰ ਇਹ ਜੀਵ ਮਰੇ ਹੋਏ ਜੀਵਾਂ ਨੂੰ ਤੋੜ ਕੇ ਮਿੱਟੀ ਵਿੱਚ ਜਿਹੜਾ ਪੋਸ਼ਕ ਤੱਤ ਜਿਹੜੇ ਨੇ ਉਹ ਵਾਪਸ ਕਰਦੇ ਨੇ, bacteria and fungus. Energy flow in the ecosystem. ਊਰਜਾ ਦਾ ਸਰੋਤ ਸੂਰਜ ਹੁੰਦਾ ਆ। ਸੂਰਜ ਦੀ ਊਰਜਾ ਦੇ ਨਾਲ ਹੀ ਕੀ ਆ, ਉਹ ਪੌਦੇ ਜਿਹੜੇ ਫੋਟੋਸਿੰਥੇਸਿਸ ਦੇ ਰਾਹੀਂ ਕੈਮੀਕਲ ਐਨਰਜੀ ਦੇ ਵਿੱਚ ਬਦਲਦੇ ਆ। ਫਿਰ ਐਨਰਜੀ ਇੱਕ ਜੀਵ ਤੋਂ ਦੂਜੇ ਜੀਵ ਦੇ ਵਿੱਚ ਫੂਡ ਚੇਨ ਰਾਹੀਂ ਜਿਹੜੀ ਆ ਉਹ ਜਾਂਦੀ ਆ। ਲਾ ਆਫ ਐਨਰਜੀ ਕੀ ਹੁੰਦੀ ਆ? ਐਨਰਜੀ ਹਮੇਸ਼ਾ ਇੱਕ ਦਿਸ਼ਾ ਦੇ ਵਿੱਚ ਵਗਦੀ ਹੈ, ਪ੍ਰੋਡਿਊਸਰ, ਕੰਜ਼ਿਊਮਰ ਐਂਡ ਡੀਕੰਪੋਜ਼ਰ, ਠੀਕ ਹੈ। ਇਕੋਲੋਜੀਕਲ ਸਕਸੈਸ਼ਨ, ਇਹ ਇੱਕ ਕੁਦਰਤੀ ਪ੍ਰਕਿਰਿਆ ਹੈ ਜਿਸ ਵਿੱਚ ਇੱਕ ਈਕੋਸਿਸਟਮ ਹੌਲੀ-ਹੌਲੀ ਦੂਜੇ ਈਕੋਸਿਸਟਮ ਦੇ ਵਿੱਚ ਬਦਲਦਾ ਆ। ਪ੍ਰਾਇਮਰੀ ਸਕਸੈਸ਼ਨ ਮਤਲਬ ਜਿੱਥੇ ਪਹਿਲਾਂ ਇੱਕ ਜੀਵ ਨਹੀਂ ਸੀ, ਜਿਵੇਂ ਨਵੀਂ ਚਟਾਨ ਤੇ ਮਿੱਟੀ ਬਣਨ ਤੋਂ ਬਾਅਦ। ਸੈਕੰਡਰੀ ਜਿੱਥੇ ਪਹਿਲਾਂ ਈਕੋਸਿਸਟਮ ਸੀ ਪਰ ਤਬਾਹ ਹੋ ਗਿਆ, ਜਿਵੇਂ ਅੱਗ ਲੱਗਣ ਤੋਂ ਬਾਅਦ। ਐਗਜ਼ਾਮਪਲ ਇਹਦੀ ਲਈ ਜਾਂਦੀ ਹੈ, ਬੰਜਰ ਮਿੱਟੀ ਦੇ ਵਿੱਚ ਹੌਲੀ-ਹੌਲੀ ਘਾਹ, ਫਿਰ ਛੋਟੇ ਬੂਟੇ ਤੇ ਫਿਰ ਵੱਡੇ ਦਰਖਤ ਜਿਹੜੇ ਨੇ ਉਹ ਬਣਦੇ ਨੇ। ਫੂਡ ਚੇਨ ਦੇਖ ਸਕਦੇ ਹੋ ਜੋ ਤੁਸੀਂ, ਫੂਡ ਚੇਨ ਉਹ ਕੜੀ ਹੁੰਦੀ ਹੈ, ਇਹ ਇੱਕ ਦੂਜੇ ਦਾ ਭੋਜਨ ਬਣਦੀ ਹੈ, ਗਰਾਸ, ਰੈਬਿਟ, ਫੌਕਸ ਤੇ ਈਗਲ, ਠੀਕ ਹੈ। ਈਗਲ ਫੌਕਸ ਨੂੰ ਖਾਂਦੀ ਹੈ, ਫੌਕਸ ਰੈਬਿਟ ਨੂੰ ਖਾਂਦੀ ਹੈ ਤੇ ਰੈਬਿਟ ਕੀ ਖਾਂਦਾ ਆ? ਘਾਹ। ਇਸ ਵਿੱਚ ਐਨਰਜੀ ਪ੍ਰੋਡਿਊਸਰ ਤੋਂ ਟੌਪ ਕੰਜ਼ਿਊਮਰ ਤੱਕ ਜਾਂਦੀ ਹੈ। ਫੂਡ ਵੈਬਸ ਕੀ ਹੁੰਦੀਆਂ ਨੇ? ਜਦੋਂ ਕੋਈ ਫੂਡ ਚੇਨ ਆਪਸ ਵਿੱਚ ਜੁੜੀਆਂ ਹਨ ਤਾਂ ਉਹ ਫੂਡ ਵੈਬ ਬਣਾਉਂਦੀਆਂ ਨੇ। ਇਸ ਨਾਲ ਕੀ ਹੈ, ਈਕੋਸਿਸਟਮ ਜ਼ਿਆਦਾ ਸਟੇਬਲ ਬਣਦਾ ਹੈ ਕਿਉਂਕਿ ਜੀਵਾਂ ਦੇ ਕੋਲ ਕਈ ਭੋਜਨ ਜਿਹੜੇ ਆ ਵਿਕਲਪ ਹੁੰਦੇ ਨੇ। ਇਕੋਲੋਜੀਕਲੀ ਪਿਰਾਮਿਡਸ, ਇਹ ਪਿਰਾਮਿਡ ਜਿਵੇਂ ਐਨਰਜੀ, ਬਾਇਓਮਾਸ ਤੇ ਨੰਬਰ ਦਿਖਾਉਂਦਾ ਹੈ। ਟਾਈਪਸ ਇਹਦੀਆਂ ਕੀ ਹੁੰਦੀਆਂ ਨੇ? Pyramid of numbers, pyramid of biomass and pyramid of the energy.
ਹੁਣ ਜਿਹੜਾ ਕੁਐਸਚਨ ਆਪਾਂ ਡਿਸਕਸ ਕਰਾਂਗੇ, ਇਹ ਆ ਮੋਸਟ ਇੰਪੋਰਟੈਂਟ ਜਿਹੜਾ ecosystem types, feature, structure and function। ਇਹ ਰਿਪੀਟਡ ਕੁਐਸਚਨ ਹੈ, ਇਹਨੂੰ ਜ਼ਰਾ ਧਿਆਨ ਦੇ ਨਾਲ ਪੜਾਂਗੇ। ਫੋਰੈਸਟ ਈਕੋਸਿਸਟਮ, ਜੰਗਲ, ਯਾਨੀ ਕਿ ਜੰਗਲ ਪ੍ਰਸਥਿਤਿਕ ਤੰਤਰ ਧਰਤੀ ਦੇ ਸਭ ਤੋਂ ਮਹੱਤਵਪੂਰਨ ਕੁਦਰਤੀ ਤੰਤਰਾਂ ਦੇ ਵਿੱਚੋਂ ਇੱਕ ਹੁੰਦੇ ਆ। ਇੱਥੇ ਵੱਡੀ ਮਾਤਰਾ ਵਿੱਚ ਪੌਦੇ, ਦਰਖਤ, ਜਾਨਵਰ, ਪੰਛੀ, ਕੀਟ ਤੇ ਸੂਖਮ ਜੀਵ ਪਾਏ ਜਾਂਦੇ ਆ। ਜੰਗਲ ਪ੍ਰਿਥਵੀ ਦੇ ਮੌਸਮ ਤੇ ਆਕਸੀਜਨ ਦੇ ਸੰਤੁਲਨ ਨੂੰ ਬਣਾਈ ਰੱਖਦੇ ਆ। ਇਹਦੀਆਂ ਟਾਈਪਸ ਕਿਹੜੀਆਂ ਹੁੰਦੀਆਂ ਨੇ? ਟਾਈਪਸ ਜ਼ਰੂਰ ਧਿਆਨ ਨਾਲ ਪੜ੍ਹਿਓ ਕਿ ਫੋਰੈਸਟ ਈਕੋਸਿਸਟਮ ਦੀਆਂ ਟਾਈਪਸ ਹੁੰਦੀਆਂ ਨੇ ਟ੍ਰੋਪੀਕਲ ਫੋਰੈਸਟ, ਟੈਂਪਰੇਟ ਫੋਰੈਸਟ ਤੇ ਕੌਨਫੀਰਸ ਫੋਰੈਸਟ। ਟ੍ਰੋਪੀਕਲ ਦੇ ਵਿੱਚ ਆਉਂਦੇ ਨੇ ਗਰਮ ਤੇ ਨਮੀ ਵਾਲੇ ਖੇਤਰ, ਟੈਂਪਰੇਟ ਦੇ ਵਿੱਚ ਆਉਂਦੇ ਨੇ ਠੰਡੇ ਇਲਾਕਿਆਂ ਵਿੱਚ ਤੇ ਕੌਨਫਰੂਸ ਦੇ ਵਿੱਚ ਆਉਂਦੇ ਨੇ ਜਿੱਥੇ ਹਿਮਾਲਿਆ ਵਰਗੇ ਪਹਾੜ ਹੁੰਦੇ ਨੇ। ਇਹਦੀਆਂ ਵਿਸ਼ੇਸ਼ਤਾਵਾਂ ਕੀ ਹੁੰਦੀਆਂ? ਇੱਥੇ ਦਰਖਤਾਂ ਦੀ ਘਣਤਾ ਜ਼ਿਆਦਾ ਹੁੰਦੀ ਹੈ, ਜੈਵ ਵਿਭਿੰਨਤਾ ਬਹੁਤ ਉੱਚੀ ਹੁੰਦੀ ਹੈ, ਹਵਾ ਵਿੱਚ ਨਮੀ ਅਤੇ ਛਾਂ ਹੁੰਦੀ ਹੈ, ਮਿੱਟੀ ਉਪਜਾਊ ਤੇ ਪੋਸ਼ਕ ਤੱਤਾਂ ਦੇ ਨਾਲ ਭਰਪੂਰ ਹੁੰਦੀ ਹੈ। ਸਟਰਕਚਰ ਦੀ ਜੇਕਰ ਗੱਲ ਕੀਤੀ ਜਾਵੇ ਤੇ ਇਹਦੇ ਵਿੱਚ ਆਉਂਦੀ ਹੈ ਬਣਤਰ ਕਿਵੇਂ ਹੁੰਦੀ ਹੈ। ਇਸ ਦੇ ਵਿੱਚ ਅਬਾਇਓਟਿਕ ਕੰਪੋਨੈਂਟਸ ਹੁੰਦੇ ਨੇ, ਬਾਇਓਟਿਕ ਕੰਪੋਨੈਂਟਸ ਹੁੰਦੇ ਨੇ। ਕੰਮ ਕੀ ਕਰਦੀ ਆ? ਆਕਸੀਜਨ ਦਾ ਉਤਪਾਦਨ ਕਰਦੀ ਆ, ਮੌਸਮ ਦਾ ਸੰਤੁਲਨ ਜਿਹੜਾ ਬਣਾਈ ਰੱਖਦੀ ਹੈ, ਜੰਗਲੀ ਜੀਵਾਂ ਲਈ ਆਵਾਸ ਹੁੰਦਾ ਆ ਤੇ ਮਿੱਟੀ ਦੀ ਉਪਜਾਊਤਾ ਨੂੰ ਜਿਹੜਾ ਹੈ ਉਹ ਬਣਾਈ ਰੱਖਦੀ ਆ। ਗਰਾਸਲੈਂਡ ਈਕੋਸਿਸਟਮ, ਇਹ ਵੀ ਮੋਸਟ ਇੰਪੋਰਟੈਂਟ, ਜੋ ਕਈ ਕਈ ਵਾਰ ਕੀ ਹੁੰਦਾ, ਕੁਐਸਚਨ ਦੇ ਵਿੱਚ ਅਲੱਗ-ਅਲੱਗ ਟਾਈਪਸ ਪੁੱਛ ਕੇ ਤੇ ਉਹਨਾਂ ਦਾ ਅੱਗੇ ਜਿਹੜਾ ਹੈ ਇੰਟਰੋਡਕਸ਼ਨ ਮੰਗੀ ਜਾਂਦੀ ਆ, ਤਾਂ ਧਿਆਨ ਦੇ ਨਾਲ। ਇਹ ਉਹ ਤੰਤਰ ਹੁੰਦੇ ਨੇ ਜਿੱਥੇ ਘਾਹ ਪ੍ਰਮੁੱਖ ਪੌਦਾ ਹੈ ਤੇ ਦਰਖਤ ਘੱਟ ਹੁੰਦੇ ਨੇ। ਇੱਥੇ ਯਾਨੀ ਕਿ ਜ਼ਿਆਦਾ ਘਾਹ ਹੁੰਦਾ। ਇਹ ਜਾਨਵਰਾਂ ਦੀ ਚਰਾਈ ਦੇ ਲਈ ਜਿਹੜਾ ਪ੍ਰਸਿੱਧ ਹੁੰਦੇ ਨੇ। ਇਹਦੀਆਂ ਟਾਈਪਸ ਦੋ ਤਰ੍ਹਾਂ ਦੀਆਂ ਹੁੰਦੀਆਂ, ਟ੍ਰੋਪੀਕਲ ਗਰਾਸਲੈਂਡ ਤੇ ਟੈਂਪਰੇਟ ਗਰਾਸਲੈਂਡ। ਟ੍ਰੋਪੀਕਲ ਦੇ ਵਿੱਚ ਆਉਂਦੇ ਨੇ ਅਫਰੀਕਾ, ਭਾਰਤ, ਅਫਰੀਕਾ ਦੇ ਵਿੱਚ ਮਿਲਦੇ ਨੇ ਜਾਂ ਭਾਰਤ ਦੇ ਹਿੱਸੇ ਦੇ ਵਿੱਚ ਮਿਲਦੇ ਨੇ। ਟੈਂਪਰੇਟ ਜਿਹੜੇ ਗਰਾਸਲੈਂਡ ਨੇ ਅਮਰੀਕਾ ਤੇ ਰੂਸ ਦੇ ਵਿੱਚ ਮਿਲਦੇ ਨੇ। ਇਹਦੇ ਵਿੱਚ ਕੀ ਹੁੰਦਾ? ਘਾਹ ਦੀਆਂ ਉੱਚੀਆਂ ਕਿਸਮਾਂ ਹੁੰਦੀਆਂ ਨੇ, ਦਰਖਤਾਂ ਦੀ ਘਾਟ ਹੁੰਦੀ ਹੈ, ਵੱਡੇ ਜਾਨਵਰ ਜਿਵੇਂ ਬੈਲ, ਹਾਥੀ, ਸ਼ੇਰ ਆਦਿ ਜਿਹੜੇ ਨੇ ਉੱਥੇ ਰਹਿੰਦੇ ਨੇ ਤੇ ਹਵਾ ਜਿਹੜੀ ਸੁੱਕੀ ਤੇ ਮੌਸਮ ਜਿਹੜਾ ਬਦਲਦਾ ਰਹਿੰਦਾ। ਇੱਥੇ ਅਬਾਇਓਟਿਕ ਹਵਾ, ਧੁੱਪ, ਮਿੱਟੀ, ਪਾਣੀ ਐਂਡ ਅਬਾਇਓਟਿਕ, ਇਹ ਇਹਦੀਆਂ ਸਟਰਕਚਰ ਹੁੰਦਾ, ਸੇਮ ਹੀ ਸਟਰਕਚਰ ਸਭ 'ਚ ਰਹਿੰਦਾ, ਸਿਰਫ ਫੰਕਸ਼ਨਸ ਤੇ ਜਿਹੜਾ ਆ ਉਹ ਬਦਲਦੀਆਂ ਨੇ ਟਾਈਪਸ। ਚਾਰਾਗਾਹ ਦੁਆਰਾ ਦੁੱਧ, ਮਾਸ ਦਾ ਉਤਪਾਦਨ ਜਿਹੜਾ ਹੈ ਕਰਦੀ ਆ, ਮਿੱਟੀ ਦੀ ਇਰੋਜ਼ਨ ਤੋਂ ਰੱਖਿਆ ਕਰਦੀ ਹੈ ਤੇ ਜੀਵਕ ਸੰਤੁਲਨ ਜਿਹੜਾ ਉਹ ਬਣਾਈ ਰੱਖਦੀ ਹੈ। ਤੀਸਰਾ ਹੈ ਡੈਸਰਟ ਈਕੋਸਿਸਟਮ। ਮਾਰੂਥਲ ਉਹ ਖੇਤਰ ਹੁੰਦਾ ਹੈ ਜਿੱਥੇ ਵਰਖਾ ਬਹੁਤ ਜ਼ਿਆਦਾ ਘੱਟ ਹੁੰਦੀ ਹੈ। ਇਹ ਡਿਸਰਟ ਈਕੋਸਿਸਟਮ ਜਿਹੜਾ ਉੱਥੇ ਪਾਇਆ ਜਾਂਦਾ ਹੈ। ਜੀਵਨ ਇੱਥੇ ਜਿਹੜਾ ਕਠਿਨ ਪਰਿਸਥਿਤੀਆਂ ਨਾਲ ਅਨੁਕੂਲਿਤ ਹੁੰਦਾ ਹੈ। ਟਾਈਪਸ ਇਹਦੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, hot desert and a cold desert। Hot desert ਪਾਇਆ ਜਾਂਦਾ ਜਿਵੇਂ ਰਾਜਸਥਾਨ ਦਾ ਥਾਰ ਮਾਰੂਥਲ ਤੇ ਕੋਲਡ ਹੁੰਦਾ ਇਹ ਲੱਦਾਖ ਤੇ ਗੋਬੀ ਗੋਬੀ ਮਾਰੂਥਲ ਦੇ ਵਿੱਚ ਪਾਇਆ ਜਾਂਦਾ ਹੈ। ਕਰੈਕਟਰਸ ਕੀ ਹੁੰਦੇ ਨੇ ਇਹਦੀਆਂ? ਪਾਣੀ ਦੀ ਘਾਟ ਹੁੰਦੀ ਹੈ, ਦਿਨ ਦੇ ਵਿੱਚ ਬਹੁਤ ਗਰਮੀ ਤੇ ਰਾਤ ਦੇ ਵਿੱਚ ਬਹੁਤ ਜ਼ਿਆਦਾ ਠੰਡ ਹੋ ਜਾਂਦੀ ਆ। ਰੇਤਲੀ ਮਿੱਟੀ ਹੁੰਦੀ ਆ, ਪੌਦੇ ਛੋਟੇ ਤੇ ਕਾਂਟੇਦਾਰ ਹੁੰਦੇ ਨੇ। ਸਟਰਕਚਰ ਇਹਦੇ ਵਿੱਚ ਕੀ ਰਹਿੰਦਾ? ਅਬਾਇਓਟਿਕ ਇਹਦੇ ਵਿੱਚ ਹੁੰਦੀ ਆ ਰੇਤ, ਤਾਪਮਾਨ, ਪਾਣੀ ਦੀ ਕਮੀ। ਤੇ ਬਾਇਓਟਿਕ ਕੀ ਹੁੰਦੇ ਇੱਥੇ? ਪ੍ਰੋਡਿਊਸਰਸ ਕੀ ਹੁੰਦੇ ਨੇ? ਕੈਕਟਸ ਤੇ ਛੋਟੇ ਬੂਟੇ। ਕੰਜ਼ਿਊਮਰ ਹੁੰਦੇ ਨੇ ਊਠ, ਗੋ ਤੇ ਸੱਪ, ਤੇ ਡੀਕੰਪੋਜ਼ਰ ਹੁੰਦੇ ਨੇ ਕੀਟ ਤੇ ਬੈਕਟੀਰੀਆ। ਇਹ ਜ਼ਰੂਰ ਪੜ੍ਹ ਲੈਣੇ ਨੇ ਤੇ ਯਾਦ ਵੀ ਰੱਖਣੇ ਨੇ। ਫੰਕਸ਼ਨਸ: ਮਾਰੂਥਲ ਪ੍ਰਜਾਤੀਆਂ ਨੂੰ ਅਨੁਕੂਲ ਬਣਾਉਂਦਾ, ਖਣਿਜ ਪਦਾਰਥਾਂ ਦਾ ਜਿਹੜਾ ਸਰੋਤ ਹੁੰਦਾ ਤੇ ਊਰਜਾ ਸੰਤੁਲਨ ਦੇ ਵਿੱਚ ਯੋਗਦਾਨ ਦਿੰਦਾ। ਐਕੁਐਟਿਕ Ecosystem ਇੰਟਰੋਡਕਸ਼ਨ ਕੀ ਰਹਿੰਦੀ ਇਹਦੀ? ਇਹ ਉਹ ਤੰਤਰ ਹੁੰਦੇ ਨੇ ਜੋ ਪਾਣੀ ਵਿੱਚ ਮੌਜੂਦ ਜੀਵਾਂ ਤੇ ਅਜੀਵ ਤੱਤਾਂ ਨਾਲ ਬਣਦੇ ਨੇ। ਜਲ ਤੰਤਰ ਜਿਹੜੇ ਨੇ ਧਰਤੀ ਦੀਆਂ ਜੈਵਿਕ ਪ੍ਰਕਿਰਿਆਵਾਂ ਦਾ ਜਿਹੜਾ ਮਹੱਤਵਪੂਰਨ ਹਿੱਸਾ ਹੈ। ਟਾਈਪਸ ਕੀ ਹੁੰਦੀਆਂ ਨੇ? ਫਰੈਸ਼ ਵਾਟਰ Ecosystem, ਇਹਦੇ ਵਿੱਚ ਆਉਂਦੇ ਨੇ ਝੀਲਾਂ, ਸਰੋਵਰ, ਨਦੀਆਂ ਤੇ ਝਰਨੇ। ਇਹ ਖਾਰੇ ਪਾਣੀ ਵਾਲੇ Ecosystem, ਓਸ਼ੀਅਨਸ ਤੇ ਮਿਲਾਪ ਖੇਤਰ ਜਿੱਥੇ ਨਦੀ ਸਮੁੰਦਰ ਮਿਲਦੀ ਹੈ। ਇਹਦੇ ਕਰੈਕਟਰਿਸਟਿਕ ਵਿਸ਼ੇਸ਼ਤਾਵਾਂ ਕੀ ਰਹਿੰਦੀਆਂ ਨੇ? ਪਾਣੀ ਦਾ ਤਾਪਮਾਨ ਤੇ ਗਹਿਰਾਈ ਮਹੱਤਵਪੂਰਨ ਰਹਿੰਦੀ ਆ। ਜੀਵ ਪਾਣੀ ਵਿੱਚ ਡਿਸੋਲਵਡ ਆਕਸੀਜਨ ਦੇ ਉੱਤੇ ਨਿਰਭਰ ਹੁੰਦੇ ਨੇ। ਖਾਰੇ ਤੇ ਮਿੱਠੇ ਪਾਣੀ ਦੀਆਂ ਵੱਖ-ਵੱਖ ਪ੍ਰਜਾਤੀਆਂ ਹੁੰਦੀਆਂ ਨੇ। ਇਹਦਾ ਸਟਰਕਚਰ ਕੀ ਰਹਿੰਦਾ? ਅਬਾਇਓਟਿਕ ਪਾਣੀ, ਧੁੱਪ, ਖਣਿਜ, ਤਾਪਮਾਨ। ਬਾਇਓਟਿਕ ਕੀ ਰਹਿੰਦਾ? ਪ੍ਰੋਡਿਊਸਰ ਪਲੈਂਕਟਨ ਤੇ ਐਲਗੀ ਰਹਿੰਦੀ ਆ। ਕੰਜ਼ਿਊਮਰਸ ਕੌਣ ਰਹਿੰਦੇ ਨੇ? ਮੱਛੀਆਂ, ਕੀੜੇ, ਜਲ ਜੀਵ ਤੇ ਡੀਕੰਪੋਜ਼ਰਸ ਹੁੰਦੇ ਨੇ ਬੈਕਟੀਰੀਆ ਤੇ ਫੰਗਸ। ਫੰਕਸ਼ਨਸ ਕੀ ਨੇ? ਆਕਸੀਜਨ ਦੀ ਉਤਪਾਦਨ ਹੁੰਦਾ ਆ, ਪਾਣੀ ਦਾ ਚੱਕਰ ਚਲਾਉਣਾ, ਮੱਛੀ ਤੇ ਹੋਰ ਜਲ ਜੀਵਾਂ ਦਾ ਆਵਾਸ ਤੇ ਤਾਪਮਾਨ ਸੰਤੁਲਨ ਦੇ ਵਿੱਚ ਸਹਾਇਕ। ਪ੍ਰਸਥਿਤਿਕ ਤੰਤਰਾਂ ਦੀਆਂ ਇਹਨਾਂ ਸਭ ਕਿਸਮਾਂ ਦਾ ਮੁੱਖ ਕਾਰਜ ਕੀ ਆ? ਕੁਦਰਤ ਦੇ ਵਿੱਚ ਮੇਨ ਇਹਨਾਂ ਦਾ ਕੰਮ ਕੀ ਆ? ਕੁਦਰਤ ਦੇ ਵਿੱਚ ਸੰਤੁਲਨ ਬਣਾਈ ਰੱਖਣਾ। ਹਰ ਤੰਤਰ ਦੀ ਆਪਣੀ ਬਣਤਰ, ਜੀਵਕ ਵਿਭਿੰਨਤਾ ਤੇ ਕਾਰਜ ਪ੍ਰਣਾਲੀ ਹੈ ਜੋ ਜੀਵਨ ਨੂੰ ਟਿਕਾਊ ਬਣਾਉਂਦੀ ਆ। ਇਹ ਸੀ ਸਾਡਾ ਸੈਕਸ਼ਨ ਬੀ ਦਾ ਫਸਟ ਟੌਪਿਕ। ਹੁਣ ਆਪਾਂ ਕਰਦੇ ਹਾਂ ਆਪਣਾ ਸੈਕਿੰਡ ਟੌਪਿਕ। ਹੁਣ ਆ ਗਏ ਆਪਾਂ ਆਪਣੇ ਸੈਕਿੰਡ ਟੌਪਿਕ ਤੇ, Biodiversity ਐਂਡ it's conservation. ਠੀਕ ਹੈ, ਤੁਸੀਂ ਆਪਣੀ ਸਕਰੀਨ ਦੇ ਉੱਤੇ ਜਿਹੜਾ ਦੇਖ ਸਕਦੇ ਜੋ। ਸਭ ਤੋਂ ਪਹਿਲੇ ਗੱਲ ਕਰਦੇ ਹਾਂ ਇੰਟਰੋਡਕਸ਼ਨ ਦੀ। Biodiversity ਦਾ ਅਰਥ ਕੀ ਹੁੰਦਾ? ਧਰਤੀ ਉੱਤੇ ਜੀਵਾਂ ਦੀ ਵਿਭਿੰਨਤਾ, ਜਿਵੇਂ ਕਿ ਪੌਦੇ, ਜਾਨਵਰ, ਸੂਖਮ ਜੀਵ। Biodiversity ਹੁੰਦੀ ਕੀ ਆ? ਜੈਵ ਵਿਭਿੰਨਤਾ ਉਹ ਕੁੱਲ ਮਿਲਾ ਕੇ ਜੀਵਾਂ ਦੀ ਕਿਸਮਾਂ, ਉਹਨਾਂ ਦੀਆਂ ਜੈਨੇਟਿਕ ਬਣਤਰ, ਜਿਹੜੇ ਵੀ ਜੀਵ ਹੁੰਦੇ ਨੇ, ਜਿਹੜੇ ਵੀ ਸੂਖਮ ਜੀਵ ਹੁੰਦੇ ਨੇ, ਪੌਦੇ ਹੁੰਦੇ ਨੇ, ਜਾਨਵਰ ਹੁੰਦੇ ਨੇ, ਉਹਨਾਂ ਦੀ ਜੈਨੇਟਿਕ ਬਣਤਰ, ਵਾਤਾਵਰਣਿਕ ਪ੍ਰਣਾਲੀਆਂ ਦੀ ਵਿਭਿੰਨਤਾ ਜਿੱਥੇ ਕਿ ਉਹ ਵਸਦੇ ਨੇ, ਉਹ ਸਾਰੀ ਕਿਹਦੇ ਵਿੱਚ ਡਿਸਕਸ ਕੀਤਾ ਜਾਂਦਾ? Biodiversity ਟੌਪਿਕ ਦੇ ਵਿੱਚ ਡਿਸਕਸ ਕੀਤਾ ਜਾਂਦਾ। Biodiversity ਦੀ ਟਾਈਪਸ ਤੁਸੀਂ ਦੇਖ ਸਕਦੇ ਜੇ।
ਪਹਿਲੀ ਟਾਈਪਸ ਹੁੰਦੀ ਹੈ ਜੈਨੇਟਿਕ ਡਾਈਵਰਸਿਟੀ। ਇੱਕੋ ਪ੍ਰਜਾਤੀ ਦੇ ਅੰਦਰ ਜੀਨਾਂ ਦੇ ਵਿੱਚ ਅੰਤਰ ਹੁੰਦਾ ਹੈ। ਗੰਦੇਰੀ ਦੀਆਂ ਵੱਖ-ਵੱਖ ਕਿਸਮਾਂ ਹੁੰਦੀਆਂ ਨੇ, ਚਾਵਲ ਦੀਆਂ ਵੱਖ-ਵੱਖ ਬੀਜ ਕਿਸਮਾਂ ਹੁੰਦੀਆਂ ਨੇ। ਸਪੀਸੀਜ਼ ਡਾਈਵਰਸਿਟੀ, ਇੱਕ ਖੇਤਰ ਵਿੱਚ ਵੱਖ-ਵੱਖ ਪ੍ਰਜਾਤੀ ਦੀਆਂ ਗਿਣਤੀਆਂ, ਜਿਵੇਂ ਜੰਗਲ ਦੇ ਵਿੱਚ ਵੱਖਰੇ ਪੰਛੀ, ਜਾਨਵਰ ਜਾਂ ਪੌਦੇ, ਠੀਕ ਹੈ। Ecosystem ਡਾਈਵਰਸਿਟੀ, ਜਿਵੇਂ ਵੱਖਰੇ ਵੱਖਰੇ ਆਪਾਂ ਹੁਣੇ ਡਿਸਕਸ ਕਰਕੇ ਆਏ, ਪ੍ਰਸਿੱਧ ਤੰਤਰਾਂ ਦੀ ਵਿਭਿੰਨਤਾ, ਜਿਵੇਂ ਕਿ ਜੰਗਲ, ਰੇਗਿਸਤਾਨ, ਦਰਿਆ ਤੇ ਝੀਲਾਂ। Biological classification of India, Bharat ਦੇ ਵਿੱਚ ਕੁੱਲ ਕੀ ਆ 10 ਮੁੱਖ ਜੈਵ ਭੂਗੋਲਿਕ ਜਿਹੜੇ ਖੇਤਰ ਵਾ, ਉਹਨਾਂ ਦੇ ਵਿੱਚ ਵੰਡਿਆ ਗਿਆ ਭਾਰਤ ਨੂੰ। ਇਹਦੇ ਵਿੱਚ ਆਉਂਦੇ ਨੇ ਹਿਮਾਲਿਆਈ ਖੇਤਰ, ਗੰਗਾ ਦੇ ਮੈਦਾਨ, ਥਾਰ ਰੇਗਿਸਤਾਨ, ਅਰਬ ਸਾਗਰ ਦਾ ਤੱਟੀ ਖੇਤਰ, ਦੱਖਣੀ ਪਹਾੜੀ ਖੇਤਰ, ਪੂਰਬੀ ਘਾਟ ਅਤੇ ਪੱਛਮੀ ਘਾਟ, ਅੰਡੇਮਾਨ ਤੇ ਨਿਕੋਬਾਰ ਟਾਪੂ, ਉੱਤਰ ਪੂਰਬੀ ਖੇਤਰ, ਕੇਂਦਰੀ ਭਾਰਤ ਦਾ ਜੰਗਲੀ ਖੇਤਰ ਤੇ ਦੱਖਣੀ ਡੈਕਨ ਪਹਾੜ। ਇਸ ਨੂੰ ਤੁਸੀਂ ਕੀ ਆ, ਜੇਕਰ ਕੁਐਸਚਨ ਆਂਦਾ ਇਸ ਦੇ ਰਿਲੇਟਡ ਪੁੱਛਿਆ ਜਾਂਦਾ ਹੈ ਭਾਰਤ ਨੂੰ ਕੁੱਲ ਕਿੰਨੇ ਜੈਵ ਭੂਗੋਲਿਕ ਖੇਤਰਾਂ ਦੇ ਵਿੱਚ ਵੰਡਿਆ ਗਿਆ, ਤਾਂ ਇਹਨੂੰ ਕੀ ਆ ਤੁਸੀਂ ਇਹਨਾਂ ਡਾਇਗਰਾਮ ਦੇ ਵਿੱਚ ਜਿਹੜਾ ਆ ਆਨਸਰ ਇਹਦਾ ਜਿਹੜਾ ਆ ਉਹ ਕਰਨਾ ਹੈ, ਠੀਕ ਹੈ। Value of biodiversity, consumer use value, ਯਾਨੀ ਕਿ ਉਪਭੋਗਤਾ ਮੁੱਲ। ਖੁਰਾਕ, ਲੱਕੜ, ਦਵਾਈਆਂ ਆਦਿ ਲਈ ਜੀਵਾਂ ਦੀ ਸਿੱਧੀ ਵਰਤੋਂ ਕੀਤੀ ਜਾਂਦੀ ਹੈ, ਠੀਕ ਹੈ। ਮਹੱਤਤਾ ਕੀ ਆ ਆਖਿਰਕਾਰ ਜੈਵਿਕ ਵਿਭਿੰਨਤਾ ਦੀ? ਸਭ ਤੋਂ ਪਹਿਲੀ ਗੱਲ ਆ ਕਿ ਇਸ ਦੀ ਵਰਤੋਂ ਕੀ ਆ, ਖੁਰਾਕ, ਲੱਕੜੀ, ਦਵਾਈਆਂ ਦੇ ਲਈ ਵਰਤੀ ਜਾਂਦੀ ਆ। ਪ੍ਰੋਡਕਟਿਵ ਯੂਜ਼ ਵੈਲਿਊ, ਜੀਵਾਂ ਤੋਂ ਪ੍ਰਾਪਤ ਕੀਤੇ ਉਤਪਾਦ ਜੋ ਬਾਜ਼ਾਰ ਦੇ ਵਿੱਚ ਵੇਚੇ ਜਾਂਦੇ ਨੇ, ਜਿਵੇਂ ਰੇਸ਼ਮ, ਸ਼ਹਿਦ ਤੇ ਤੇਲ। ਸੋਸ਼ਲ ਵੈਲਿਊ, ਜੀਵਾਂ ਦਾ ਸਮਾਜਿਕ ਤੇ ਧਾਰਮਿਕ ਮਹੱਤਵ ਵੀ ਹੈਗਾ, ਗਾਂ ਦੀ ਜਿਵੇਂ ਪੂਜਾ ਕੀਤੀ ਜਾਂਦੀ ਹੈ। ਨੈਤਿਕ ਮੁੱਲ, ਹਰ ਜੀਵ ਨੂੰ ਜੀਣ ਦਾ ਹੱਕ ਹੈ, ਮਨੁੱਖੀ ਨੈਤਿਕਤਾ ਹੈ। ਸੁੰਦਰਤਾ ਦਾ ਮੁੱਲ, ਕੁਦਰਤ ਦੀ ਖੂਬਸੂਰਤੀ, ਪਹਾੜ, ਪੰਛੀ, ਫੁੱਲ, ਟਰੈਵਲ ਐਂਡ ਟੂਰਿਜ਼ਮ ਵੱਧਦਾ ਆ, ਲੋਕ ਦੇਖਣ ਜਾਂਦੇ ਨੇ। ਆਪਸ਼ਨ ਵੈਲਿਊ, ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਜੀਵ ਦੀ ਵਰਤੋਂ ਵਿਗਿਆਨ ਜਾਂ ਦਵਾਈ ਵਿੱਚ ਹੋ ਸਕਦੀ ਹੈ। Biodiversity ਲੈਵਲ ਕੀ ਆ ਗਲੋਬਲ ਲੈਵਲ ਤੇ? ਪੂਰੀ ਦੁਨੀਆ ਵਿੱਚ ਜੈਵ ਵਿਭਿੰਨਤਾ, ਜਿਵੇਂ ਐਮਾਜ਼ਾਨ ਦੇ ਜੰਗਲ ਨੇ, ਅਫਰੀਕਾ ਦੇ ਸਵਾਨਾ ਖੇਤਰ ਨੇ। ਰਾਸ਼ਟਰੀ ਪੱਧਰ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ ਕਿਸੇ ਦੇਸ਼ ਦੇ ਅੰਦਰ ਦੀ ਵਿਭਿੰਨਤਾ, ਭਾਰਤ ਵਿੱਚ ਟੋਟਲ ਜਿਹੜਾ ਆ 91,000 ਪ੍ਰਾਣੀ ਪ੍ਰਜਾਤੀਆਂ ਨੇ ਤੇ 75,000 ਪੌਦੇ ਪ੍ਰਜਾਤੀਆਂ ਨੇ। ਲੋਕਲ ਲੈਵਲ, ਕਿਸੇ ਖਾਸ ਖੇਤਰ ਜਾਂ ਪਿੰਡ ਵਿੱਚ ਪਾਈ ਜਾਣ ਵਾਲੀ ਵਿਭਿੰਨਤਾ। ਇਹ ਵਾਲਾ ਕੁਐਸਚਨ ਜਿਹੜਾ ਹੈ, ਇਹਨੂੰ ਥੋੜਾ ਆਪਾਂ ਧਿਆਨ ਦੇ ਨਾਲ ਪੜ੍ਹ ਲੈਣਾ ਹੈ ਕਿ ਇੰਡੀਆ ਨੂੰ as on mega diversity nation ਕਿਹਾ ਕਿਉਂ ਜਾਂਦਾ ਹੈ। ਦੁਨੀਆ ਦੇ 17 ਮੈਗਾ ਵਿਭਿੰਨਤਾ ਦੇਸ਼ਾਂ ਦੇ ਵਿੱਚੋਂ ਇੱਕ ਆ। ਭਾਰਤ ਵਿੱਚ ਚਾਰ ਮਹਾਨ ਜੈਵਿਕ ਖੇਤਰ ਨੇ: ਹਿਮਾਲਿਆਈ, ਇੰਡੋ ਬਰਮਾ, ਵੈਸਟਰਨ ਘਾਟਸ ਤੇ ਸੁੰਡਾਲੈਂਡ, ਠੀਕ ਆ। ਇਹਨਾਂ ਨੂੰ ਤੁਸੀਂ ਠੀਕ ਅੱਗੇ ਜਿਹੜਾ ਆ ਥੋੜਾ ਐਕਸਪਲੇਨ ਕਰ ਦਿਓ ਇਹਨਾਂ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ, ਜਿਹੜਾ ਕਿੱਥੇ ਪਾਏ ਜਾਂਦੇ ਆ, ਇਹਨਾਂ ਦੇ ਜਿਹੜੀ ਇਹਨਾਂ ਦੀ ਜੀਓਗ੍ਰਾਫਿਕਲ ਜਿਹੜੀ ਸਿਚੁਏਸ਼ਨ ਆ, ਉਹ ਵੀ ਜਿਹੜੀ ਆ ਆਪਾਂ ਦੱਸਣੀ ਆ। ਇੱਥੇ 7.8% ਪ੍ਰਾਣੀ ਤੇ 10.8% ਜਿਹੜੇ ਨੇ ਪੌਦੇ ਦੀਆਂ ਪ੍ਰਜਾਤੀਆਂ ਜਿਹੜੀਆਂ ਮਿਲਦੀਆਂ ਨੇ। Hotspots of a biodiversity, ਭਾਰਤ ਵਿੱਚ ਚਾਰ ਮੁੱਖ ਹੋਟਸਪੋਟਸ ਨੇ: ਵੈਸਟਰਨ ਘਾਟਸ, ਇੰਡੋ ਬਰਮਾ ਖੇਤਰ, ਹਿਮਾਲਿਆਈ ਖੇਤਰ ਤੇ ਸੁੰਡਾਲੈਂਡ, ਅੰਡੇਮਾਨ ਨਿਕੋਬਾਰ ਟਾਪੂ। ਇਹ ਖੇਤਰ ਵਿਲੱਖਣ ਤੇ ਖਤਰੇ ਵਿੱਚ ਪਾਈਆਂ ਜਾਣ ਵਾਲੀਆਂ ਪ੍ਰਜਾਤੀਆਂ ਦਾ ਜਿਹੜਾ ਹੈ ਉਹ ਘਰ ਆ। ਅਗਲਾ ਆ ਜੈਵ ਵਿਭਿੰਨਤਾ ਲਈ ਖਤਰੇ। ਖਤਰੇ ਕੀ ਨੇ? ਆਵਾਸ ਦੀ ਹਾਨੀ, ਜੰਗਲਾਂ ਦੀ ਕਟਾਈ, ਖੇਤਾਂ ਤੇ ਸ਼ਹਿਰੀਕਰਨਾਂ ਕਾਰਨ ਕੀ ਆ, ਜੀਵਾਂ ਦੇ ਘਰ ਜਿਹੜੇ ਆ ਉਹ ਨਸ਼ਟ ਹੁੰਦੇ ਪਏ ਆ। Poaching of the wild life, ਜੰਗਲੀ ਜੀਵਾਂ ਦਾ ਸ਼ਿਕਾਰ, ਜਾਨਵਰਾਂ ਨੂੰ ਚਮੜੀ, ਦੰਦ ਲਈ ਜਾਂ ਮਾਸ ਦੇ ਲਈ ਮਾਰਦੇ ਪਏ ਨੇ ਲੋਕ। ਮਨੁੱਖ ਤੇ ਜੀਵਾਂ ਵਿਚਾਲੇ ਜਦੋਂ ਜਾਨਵਰ ਮਨੁੱਖੀ ਇਲਾਕਿਆਂ ਵਿੱਚ ਆਉਂਦੇ ਨੇ ਜਾਂ ਮਨੁੱਖ ਉਹਨਾਂ ਦੇ ਇਲਾਕੇ ਵਿੱਚ ਜਿਹੜਾ ਦਖਲ ਦਿੰਦੇ ਨੇ। ਖਤਰਨਾਕ ਤੇ ਸਥਾਨਕ ਪ੍ਰਜਾਤੀਆਂ, ਇਹ ਤੁਸੀਂ ਜ਼ਰੂਰ ਪੜ੍ਹਿਆ ਹੋਵੇਗਾ। ਇੰਡੇਂਜਰਡ ਐਂਡ ਐਂਡਮਿਕ, ਉਹ ਪ੍ਰਜਾਤੀਆਂ ਜਿਨ੍ਹਾਂ ਦਾ ਨਾਸ਼ ਹੋਣ ਦਾ ਖਤਰਾ ਆ, ਉਹ ਕੀ ਹੁੰਦੀਆਂ ਨੇ? ਖਤਰਨਾਕ, ਜਿਵੇਂ ਕਿ ਬਾਘ, ਸਿੰਘ, ਗੈਂਡਾ ਤੇ ਹਾਥੀ। ਐਂਡਮਿਕ ਜੋ ਸਿਰਫ ਇੱਕ ਖੇਤਰ ਵਿੱਚ ਮਿਲਦੀਆਂ ਨੇ, ਜਿਵੇਂ ਨੀਲਗਿਰੀ ਲੰਗੂਰ ਤੇ ਕਸ਼ਮੀਰੀ ਹਿਰਨ। Conservation of a biodiversity, in situ conservation, ਜੀਵ ਨੂੰ ਉਹਨਾਂ ਦੇ ਕੁਦਰਤੀ ਆਵਾਸ ਵਿੱਚ ਹੀ ਸੁਰੱਖਿਅਤ ਰੱਖਣਾ। ਰਾਸ਼ਟਰੀ ਉਦਿਆਨ, wild life sanctuary, biosphere reserve, ਜਿਵੇਂ ਕਿ ਜਿਮ ਕਾਰਬੇਟ ਨੈਸ਼ਨਲ ਪਾਰਕ, ਕਾਜ਼ੀਰੰਗਾ ਤੇ ਸੁੰਦਰਨ ਆਦਿ। ਐਕਸ ਸੀਤੂ ਯਾਨੀ ਕਿ ਜੀਵਾਂ ਨੂੰ ਕੁਦਰਤੀ ਆਵਾਸ ਤੋਂ ਬਾਹਰ ਸੁਰੱਖਿਅਤ ਰੱਖਣਾ, ਜਿਵੇਂ ਚਿੜੀਆਘਰ, ਬੋਟੈਨੀਕਲ ਗਾਰਡਨ, ਸੀਡ ਬੈਂਕ ਤੇ ਜਿਨ ਬੈਂਕ। ਜੈਵ ਵਿਭਿੰਨਤਾ ਜਿਹੜੀ ਹੈ ਧਰਤੀ ਦੀ ਜ਼ਿੰਦਗੀ ਦਾ ਆਧਾਰ ਨੇ। ਇਸ ਦੀ ਸੰਰਕਸ਼ਣਾ ਹਰ ਮਨੁੱਖ ਦਾ ਨੈਤਿਕ ਫਰਜ਼ ਹੈ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਵੀ ਕੁਦਰਤ ਦੇ ਇਸ ਸੁੰਦਰ ਤੋਹਫਿਆਂ ਦਾ ਜਿਹੜਾ ਆਨੰਦ ਲੈ ਸਕਣ। ਠੀਕ ਹੈ, ਇਹ ਸੀ ਅੱਜ ਦੇ ਸਾਡੇ ਦੋਨੋਂ ਟੌਪਿਕਸ। ਇਸੇ ਦੇ ਨਾਲ ਸਾਡਾ ਸੈਕਸ਼ਨ ਬੀ ਵੀ ਜਿਹੜਾ ਹੈ ਕੰਪਲੀਟ ਹੁੰਦਾ ਹੈ। ਸੈਕਸ਼ਨ ਏ ਆਪਾਂ ਜਿਹੜਾ ਪਹਿਲਾਂ ਹੀ ਅਪਲੋਡ ਕਰ ਦਿੱਤਾ ਹੋਇਆ ਸੀ। ਹੋਪਫੁਲੀ ਕਿ ਤੁਹਾਨੂੰ ਵੀਡੀਓ ਚੰਗੇ ਤਰੀਕੇ ਦੇ ਨਾਲ ਸਮਝ ਆ ਗਈ ਹੋਵੇਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਸ ਚੈਨਲ ਦੇ ਉੱਤੇ Guru Nanak Dev University related update, study material ਤੁਹਾਨੂੰ ਮਿਲਦੇ ਰਹਿਣਗੇ। ਜੇਕਰ ਕਿਸੇ ਤਰ੍ਹਾਂ ਦੀ ਕੁਐਰੀ, ਸੁਜੈਸ਼ਨ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। Thanks for watching. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।